ਬਟਾਲਾ ਦੇ ਪਿੰਡ ਕੋਟਲੀ ਭਾਨ ਸਿੰਘ ਵਿਖੇ ਸਰਬਸੰਮਤੀ ਨਾਲ ਬਣਾਇਆ ਗਿਆ ਸਰਪੰਚ 15 ਤਰੀਕ ਨੂੰ ਪੰਚਾਇਤੀ ਚੋਣਾਂ ਹੋਣ ਚਾ ਰਹੀਆਂ ਜਿਸ ਦੇ ਚਲਦਿਆਂ ਪਿੰਡ ਵਿੱਚ ਸਰਬਸੰਮਤੀ ਨਾਲ ਸਰਪੰਚ ਬਣਾਇਆ ਜਾਵੇਗਾ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ 5 ਲੱਖ ਦੀ ਗ੍ਰਾਂਟ ਦੇ ਨਾਮਵਜੂ ਦਿੱਤੀ ਜਾਵੇਗੀ ਤੇ ਉਹ ਗ੍ਰਾਂਟ ਪਿੰਡ ਦੇ ਕੰਮਾਂ ਵਾਸਤੇ ਲਗਾਈ ਜਾਵੇਗੀ ਬਟਾਲਾ ਦੇ ਪਿੰਡ ਕੋਟਲੀ ਭਾਨ ਸਿੰਘ ਵਿੱਚ ਵੀ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਤੇ ਇਸ ਮੌਕੇ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਐਮਐਲਏ ਬਟਾਲਾ ਨੇ ਕੋਟਲੀ ਭਾਨ ਸਿੰਘ ਦੇ ਸਰਪੰਚ ਨੂੰ ਸਰੋਪਾ ਪਾ ਕੇ ਸਰਮ ਸੰਤੀ ਨਾਲ ਸਰਪੰਚ ਬਣਾਇਆ ਸਰਪੰਚ ਬਾਜ ਲਗੇ ਆਇਆ ਅੰਦਰ ਚੌਧਰੀ ਉਹ ਚੌਧਰੀ ਇਹ ਫੋਟੋ ਕਿੰਨੀ ਆ ਕਾ ਚੌਧਰੀ ਆਹੋ ਬੈਜੋ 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 ਆਪਾਂ ਸਾਰੇ ਤੁਹਾਨੂੰ ਮੈਂਬਰਾਂ ਨੂੰ ਮੈਂ ਆਪਣੇ ਮੈਂਬਰ ਕਿਹੜੇ ਕਿਹੜੇ ਨੇ ਚਲੋ ਤਾਂ ਇਹ ਮੈਨੂੰ ਪਾਓ ਇੱਕ ਕੋਈ ਪੰਜ ਨੂੰ ਨੰਬਰ ਇਹਨਾਂ ਨੂੰ ਅੱਛਾ ਇਹ ਹੁਣ ਉਹ ਸਾਰੇ ਪੈਂਡਲੇ ਸਰਵਸਥੀ ਕਰਲੇ ਬੜਾ ਕੋਲਕਾ ਦਾ ਹੈ ਤੇ ਨਹੀਂ ਕਿ ਉਹ ਜੀ ਕਿ ਬਹੁਤ ਮੈਂਬਰ ਕੈਟੇਗਰੀ ਉਹਨਾਂ ਨੂੰ ਅੱਗੇ ਲੈ ਆਉਂਦੇ ਆ ਉਹਨਾਂ ਲੱਗੇ ਇਹ ਕਿਹੜਾ ਇਹਦੇ ਨਾਲ ਹਾਂ ਇਹਨਾਂ ਦੇ ਬਾਰੇ ਵਿੱਚ ਤਾਂ ਅਰਦਾਸ ਕੀਤੀ ਜਾਉਂਦੀ ਹੈ ਉਹ ਆਰਮਾ ਬਿਆਪੀ ਤੇ ਫੋਟੋ ਕੱਚੀ ਪਾਉਣ ਮੈਂ ਯਾਦ ਵਾਲਾ ਮੰਗਲੇ ਵਰਤਾਂ ਇਨਸ਼ਾਅੱਲਾ ਯਾਦ ਵਾਲਾ ਸਾਲ ਕਰਤੀ ਬੜਾ ਕੀ ਆ ਉਨੀ ਇਹ ਚੌੜਸਰ ਦੇ ਸੇਵਾ ਕਰਦੇ ਇੱਕ ਸਰਦਾਰ। ਤੁਹਾਡੀ ਸੇਵਾ ਹੀ ਆ। ਚਲੋ। ਤੇ ਹੁਣ ਖਬਰ ਮੈਂਬਰ ਆਪਣੇ ਚਾਚੇ ਲੋਕ ਇਹਨੂੰ ਫਿਰ ਜਿਹੜੀ ਤੁਸੀਂ ਕਹੇ ਨਾ ਉਹ ਕਰਦੇ। ਹਾਂ? ਅੱਛਾ। ਚਲੋ ਆਜ। ਇਹ ਵੀ ਪੇਜ ਦੇ ਸਰਪੰਚ ਨੇ। ਅਗਲੇ ਕਿਹਦੇ ਕੰਮ ਆ। ਆਗੇ ਲੈ ਆਓ ਕਿਤੇ ਪਾਓ। ਬੋਲੇ ਯਾਰਾ ਸਾਹਿਬ ਕਿਤੇ ਠੀਕ ਆ ਪਿੰਡ ਦੀ ਸੇਵਾ ਕਰ ਤੇ ਬਜ਼ੁਰਗਾਂ ਸਾਰਿਆਂ ਨੂੰ ਨਾਲ ਲੈ ਕੇ ਕੰਮ ਕਰਦੇ ਪਿੰਡ ਦੀ ਤਰੱਕੀ ਕਰ ਠੀਕ ਆ ਆ ਸਾਰਾ ਤੇਰਾ ਪਰਿਵਾਰ ਹੀ ਹੋ ਠੀਕ ਆ ਆ ਬਾਪੂ ਨੂੰ ਅੱਜ ਜਵਾਲਾ ਕਿਹਾ ਵੀ ਆਪਾਂ ਨਹੀਂ ਲੜਦੇ 7 ਵਜੇ ਹੋ ਕੇ ਠੀਕ ਆ ਤੁਹਾਨੂੰ ਸਹੀ ਸਾਰੀ ਸਹਿਮਤੀ ਹੋ ਗਈ ਬਹੁਤ ਵਧੀਆ ਧੰਨਵਾਦ ਤੁਹਾਡਾ ਸਾਰਿਆਂ ਦਾ ਯਾਰਾ ਸਾਹਿਬ ਤੁਹਾਡਾ ਬਖਾਰਮਦਾ ਨਹੀਂ ਮੈਨੂੰ ਮਾਣ ਮੈਨੂੰ ਮਾਣ ਬੱਤ ਤੱਕਦੇ ਹੋ ਕੇ ਆਪਾ ਭਗਵੰਤ ਮਾਨ ਜੀ ਦੀ ਅੰਦਕੇ ਜੀ ਦਾ ਦਿਲਾ ਰੱਖਦਾ ਠੀਕ ਹੈ ਜੀ ਇਨਕਲਾਬ ਜਿੰਦਾਬਾਦ ਚਲੋ ਬਹੁਤ ਬਹੁਤ ਤਾਨਾ ਉਹਦਾ ਸ਼ਾਲ ਨਹੀਂ ਕੀਤਾ ਨੰਗਲਣੀ ਲੈ ਜੇ ਤੁਹਾਨੂੰ ਸ਼ਾਂਤ ਹੋਣਾ ਦਾ ਹਾਂ ਓਕੇ ਸਸਿਕਾ ਜੀ ਸਾਰਿਆਂ ਨੂੰ ਮੈਂ ਬਹੁਤ ਬਹੁਤ ਭਗਵੰਤ ਮਾਨ ਸਿੰਘ ਜੀ ਆਪ ਜੀ ਸਰਕਾਰ ਦਾ ਧੰਨਵਾਦ ਕਰਦਾ ਹਾਂ ਐਮਐਲਏ ਸਾਰੀ ਕਲਸੀ ਜੀ ਦਾ ਹਲਕਾ ਬਟਾਲਾ ਤੋਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਪਿੰਡ ಗ್ರಾಮ ਪੰਚਾਇਤ ਗੋੜੀ ਭਾਂ ਸਿੰਘ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਮੈਂ ਆਪਣੀ ਤਾਂ ਦੇਹੀ ਨਾਲ ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ ਜੀ ਅੱਜ ਸਾਰੇ ਪਿੰਡ ਪਿੰਡ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੀ ਪਿੱਠ ਤੇ ਥਾਪੜਾ ਦੇ ਕੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਪਿੰਡ ਦੇ ਜਿੰਨੇ ਵੀ ਰਹਿੰਦੇ ਕੰਮ ਨੇ ਜੋ ਚੱਲ ਰਹੇ ਨੇ ਚਾਹੇ ਬਾਕੀ ਪੈਂਡਿੰਗ ਨੇ ਉਹਨਾਂ ਨੂੰ ਵੀ ਇਮਾਨਦਾਰੀ ਦੇ ਨਾਲ ਕਰਾਂਗਾ ਤੇ ਐਮਐਲਏ ਸਾਹਿਬ ਨੇ ਅੱਜ ਮੇਰੀ ਪਿੱਠ ਤੇ ਥਾਪੜਾ ਦਿੱਤਾ ਹੈ ਤੇ ਮੈਂ ਇਮਾਨਦਾਰੀ ਨਾਲ ਤਾਂ ਦੇਹੀ ਨਾਲ ਆਪਣਾ ਫਰਜ਼ ਨਿਭਾਵਾਂਗਾ। ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਬਟਾਲੇ ਹਲਕੇ ਵਿਖੇ ਪਿੰਡ ਕੋਟਲੀ ਪਾਨ ਸਿੰਘ ਵਿਖੇ ਸਰਬਸੰਮਤੀ ਹੋਈ ਹੈ ਔਰ ਸਰਬਸੰਮਤੀ ਨਾਲ ਸਾਰੇ ਪਿੰਡ ਵਾਸੀਆਂ ਨੇ ਆਪਣੇ ਕੰਮ ਕਰਨ ਵਾਲੇ ਆਗੂਆਂ ਨੂੰ ਜਿਹੜਾ ਫਤਵਾ ਦਿੱਤਾ ਹੈ ਮੈਂ ਬਾਕੀਆਂ ਨੂੰ ਵੀ ਇਹੋ ਸੁਨੇਹਾ ਦੇਣਾ ਚਾਹੁੰਦਾ ਵਾਂ ਢੜੇ ਬੰਦੀਆਂ ਤੋਂ ਉੱਠ ਕੇ ਜਿਹੜਾ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਹੈ ਸਾਰੇ ਰਲ ਕੇ ਉਹਨਾਂ ਦਾ ਸਾਥ ਦਿਓ ਤਾਂ ਜੋ ਕਿ ਆਪਣੇ ਪਿੰਡਾਂ ਦੀ ਨਿਹਾਰ ਬਦਲ ਸਕੇ ਧੜੇ ਬੰਦੀਆਂ ਤੋਂ ਪਿੰਡ ਮੁਕਤ ਹੋ ਸਕੇ ਜਿਹੜਾ ਕੰਮ ਵਾਲਾ ਬੰਦਾ ਹੈ ਉਹਨੂੰ ਲੋਕ ਅੱਗੇ ਲੈ ਕੇ ਆਉਣ ਮੈਂ ਇਸ ਆਪਣੇ ਪਿੰਡ ਦੇ ਸਾਰੇ ਨਗਰ ਨੂੰ ਮੁਬਾਰਕਬਾਦ ਦਿੰਨਾ ਔਰ ਇਹਨਾਂ ਦੀ ਸੋਚ ਨੂੰ ਮੁਬਾਰਕਬਾਦ ਦਿੰਨਾ ਔਰ ਮੈਂ ਆਪਣੇ ਭਰਾ ਨੂੰ ਮੁਬਾਰਕਬਾਦ ਦਿੰਨਾ ਜਿਨ੍ਹਾਂ ਨੂੰ ਇਹਨਾਂ ਸਾਰੇ ਪਿੰਡ ਵਾਸੀਆਂ ਨੇ ਸਰਵਸੰਮਤੀ ਦਾ ਆਗੂ ਲਾਇਆ ਬਹੁਤ ਬਹੁਤ ਧੰਨਵਾਦ ਬੋਲੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ